FIR ਕਰਾਉਣੀ ਪਈ ਹੈਗੀ।
ਤੁਹਾਡੇ ਕੋਲ ਇਹੋ ਜਿਹੀ ਕਿਹੜੀ ਗੱਲ ਹੈਗੀ ਹੈ ਕਿ ਚਰਚ ਨੂੰ ਜਾਂ ਪਾਸਟਰ ਜੀ ਨੂੰ ਟਾਰਗੇਟ ਕਰ ਰਿਹਾ ਤੇ ਹੋ ਕਿਉਂ ਰਿਹਾ? ਕੁਝ ਚਾਰਜਿਸ ਦੱਸ ਦਿਓ।
ਇਹ ਮਾਮਲਾ ਜਿਹੜਾ ਹੈ, ਇਹ 2.5-3 ਮਹੀਨੇ ਤੋਂ ਅਸੀਂ ਸੋਸ਼ਲ ਮੀਡੀਆ ਤੇ ਫੇਕ ਆਈਡੀਆਂ ਬਣਾ ਬਣਾ ਕੇ ਵੰਨ ਸੁਵੰਨੀਆਂ ਜਿਹੜੀਆਂ ਸਾਡੇ ਸਪਿਰਚੁਅਲ ਫਾਦਰ ਪ੍ਰੋਫਟ ਬਜਿੰਦਰ ਸਿੰਘ ਜੀ, ਜੋ ਕਿ ਇੱਕ ਸਾਡੇ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਮੁੱਖ ਪ੍ਰਚਾਰਕ ਨੇ, ਉਹਨਾਂ ਦੇ ਖਿਲਾਫ ਗੰਦੀ ਸ਼ਬਦਾਵਲੀ ਔਰ ਭੱਦੇ ਮਜ਼ਾਕ ਬਣਾ ਬਣਾ ਕੇ ਉਹਨਾਂ ਦੀ ਪਰਸਨਲ ਲਾਈਫ ਤੇ ਜਿਹੜੇ ਇਹੋ ਜਿਹੀਆਂ ਵੀਡੀਓ ਪਾਉਣੀਆਂ ਔਰ ਮਾੜਾ ਚੰਗਾ ਬੋਲਣਾ, ਕਾਫੀ ਦੇਰ ਤੋਂ ਅਸੀਂ ਵਾਚ ਕਰ ਰਹੇ ਸੀਗੇ ਔਰ ਅਸੀਂ ਇਹਨਾਂ ਨੂੰ ਨਾ ਜਾਣਦੇ ਹੋਏ ਅਸੀਂ ਇਹਨਾਂ ਦੀ ਖੋਜ ਕੀਤੀ ਵੀ ਇਹ ਹੈ ਬੰਦੇ ਕੌਣ। ਕਾਫੀ ਅਸੀਂ ਜਿਹੜੀ ਹੈ ਮੀਡੀਆ ਰਾਹੀਂ ਔਰ ਪ੍ਰਸ਼ਾਸਨ ਦੀ ਮਦਦ ਨਾਲ ਇਹਨਾਂ ਦੀ ਖੋਜ ਕਰਕੇ ਇਹਨਾਂ ਤੱਕ ਅਸੀਂ ਇਹਨਾਂ ਦੀ ਜਾਣ ਪਹਿਚਾਣ ਕੱਢੀ ਵੀ ਇਹ ਕੌਣ ਬੰਦੇ ਨੇ। ਔਰ ਜਦ ਪਤਾ ਲੱਗਾ ਕਿ ਇਹ ਵਿਜੇ ਮੈਨੂਅਲ ਇੱਕ ਪਾਸਟਰ ਪ੍ਰਭੂ ਦਾ ਦਾਸ ਹੈ ਔਰ ਉਹਦਾ ਜਿਹੜਾ ਕਰਿੰਦਾ ਹੈ, ਜੋ ਚੰਦਨ ਨਾਮ ਦਾ ਇੱਕ ਛੋਟਾ ਜਿਹਾ ਬੱਚਾ ਹੈ, ਕਵਾਂਗੇ ਉਹਨੂੰ, ਜਿਹਨੂੰ ਅਕਲ ਨਹੀਂ ਹੈ ਬੋਲਣ ਦੀ, ਉਹ ਜਿਹੜਾ ਅਸੀਂ ਪ੍ਰੋਪਰ ਐਡਰੈਸ ਦਾ ਪਤਾ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਔਰ ਜਿੰਨੇ ਵੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਉਹਨਾਂ ਤੱਕ ਪਹੁੰਚ ਕਰਕੇ ਅਸੀਂ ਇਹਦੀ ਖੋਜ ਕਰਕੇ ਜਿਹੜੀ ਆ ਅਸੀਂ ਛਾਣਬੀਣ ਕਰਕੇ ਜਿਹੜੀਆਂ ਇਹਨਾਂ ਦੀਆਂ ਵੀਡੀਓ ਸੀਗੀਆਂ ਉਹ ਅਸੀਂ ਚਲਾ ਕੇ ਜਿੰਨੀਆਂ ਵੀ ਪ੍ਰਸ਼ਾਸਨ ਨੇ ਸਾਰੀਆਂ ਚੈੱਕ ਕਰਕੇ ਜਿਹੜਾ ਐਕਸ਼ਨ ਹੈ, ਇਮੀਡੀਏਟਲੀ ਜਿਹੜਾ ਐਕਸ਼ਨ ਹੈ ਜਿਹੜਾ, ਕਿਉਂਕਿ ਇਹ ਪੰਜਾਬ ਵਿੱਚ ਮਸੀਹਤ ਦੇ ਵਿੱਚ ਇਹ ਲਾਂਬੂ ਲਾਉਣ ਦਾ ਕੰਮ ਕਰ ਰਿਹਾ ਸੀਗਾ, ਕਿਉਂਕਿ ਜੋ ਬਰਦਾਸ਼ਤ ਨਹੀਂ ਸੀ ਹੋ ਰਿਹਾ, ਇਸ ਕਰਕੇ ਇਹਨੂੰ ਫਟਾਫਟ ਰੋਕਣ ਦੀ ਜਿਹੜੀ ਕੋਸ਼ਿਸ਼ ਜਿਹੜੀ ਅਸੀਂ ਸਾਡੀ ਇਹ ਜਿਹੜੀ ਪ੍ਰਸ਼ਾਸਨ ਤੱਕ ਪਹੁੰਚੇ ਅਸੀਂ ਸਾਰੇ, ਮੇਰੇ ਨਾਲ ਮੇਰੇ ਮਿਨਿਸਟਰੀ ਦੇ ਚੇਅਰਮੈਨ ਸਾਹਿਬ, ਸਾਡੇ ਮੁੱਖ ਸਲਾਹਕਾਰ ਸੰਜੀਵ ਥਾਪਰ ਜੀ ਔਰ ਸਾਡੀ ਸਾਰੀ ਟੀਮ ਜਿਹੜੀ ਹੈ, ਜਸਪਾਲ ਜੀ ਔਰ ਜਿੰਨੇ ਵੀ ਸਾਡੇ ਮੈਂਬਰ ਨੇ, ਸਾਰਿਆਂ ਨੇ ਬੜੀ ਮਿਹਨਤ ਦੇ ਨਾਲ ਇਹ ਜਿਹੜਾ ਪਰਚਾ ਹੈ ਅਸੀਂ ਪ੍ਰਸ਼ਾਸਨ ਤੋਂ ਕਰਵਾਇਆ।
ਆਈਡੀ ਸਿੱਧੀ ਕਰੋ ਅਜੇ।
ਸਰ, ਇਹ ਜਿਸ ਵਿਅਕਤੀ ਦੇ ਉੱਤੇ ਤੁਸੀਂ ਪਰਚਾ ਦਰਜ ਕਰਵਾਇਆ ਹੈ, ਇਹ ਕਿੱਥੇ ਦੇ ਰਹਿਣ ਵਾਲੇ ਹੈ, ਪਤਾ ਕੁਛ?
ਇਹ ਸਾਨੂੰ ਪਤਾ ਲੱਗਾ ਸੀ ਬਾਅਦ ਦੇ ਵਿੱਚ ਵੀ ਇਹ ਚੰਡੀਗੜ੍ਹ ਇੱਕ 38 ਵੈਸਟ ਦੇ ਵਿੱਚ ਕਿਰਾਏ ਤੇ ਰਹਿੰਦੇ ਆ, ਕੋਈ ਰਾਮ ਦਰਬਾਰ ਹੈ ਉੱਥੇ ਰਹਿੰਦੇ ਆ। ਮਤਲਬ ਇਹ ਬੰਦਾ ਆਪਣੇ ਫੋਨ ਬੰਦ ਕਰਕੇ ਜਿਸ ਦਿਨ ਦਾ ਪਰਚਾ ਹੋਇਆ ਉਸ ਦਿਨ ਦੇ ਫੋਨ ਬੰਦ ਕੀਤੇ ਹੋਏ ਆ, ਨਾ ਤੇ ਇਹਦੀ ਕੋਈ ਲੋਕੇਸ਼ਨ ਟਰੇਸ ਹੋ ਰਹੀ ਸੀ, ਨਾ ਕੁਛ ਹੋ ਰਿਹਾ। ਫਿਰ ਇਹਨਾਂ ਦੇ ਘਰ ਜਿਹੜੀ ਅਸੀਂ ਪੁਲਿਸ ਰੇਡ ਕੀਤਾ ਹੈ, ਜਿੱਥੋਂ ਇਹਨਾਂ ਨੂੰ ਜਾਣੂ ਹੋਇਆ ਵੀ ਪਰਚਾ ਹੋ ਗਿਆ। ਹੋ ਸਕਦਾ ਹੈ ਵੀ ਇਹ ਆਪਣੀ ਭਾਈ ਨਟ ਜਿਹੜੀ ਹੈ ਹੁਣ ਜਿਹੜੇ ਘਰੋਂ ਫਰਾਰ ਨੇ ਔਰ ਆਪਣੀ ਜਿਹੜੀ ਹੈ ਦੌੜ ਭੱਜ 'ਚ ਲੱਗੇ।
FIR ਕਰਾਉਣ ਤੋਂ ਪਹਿਲਾਂ ਤੁਸੀਂ ਕੋਈ ਪਹਿਲੇ ਵੀ ਕੰਪਲੇਂਟ ਵਗੈਰਾ ਦਿੱਤੀ ਸੀਗੀ ਇਸ ਦੇ ਉੱਪਰ?
ਅਸੀਂ ਇਹਨਾਂ ਦੀਆਂ ਜਿਹੜੀਆਂ ਕਲੇਮ ਇਹਨਾਂ ਨੇ ਕੰਪਲੇਂਟਾਂ ਦਿੱਤੀਆਂ ਹੋਈਆਂ ਸੀ ਸਾਡੇ ਝੂਠੀਆਂ ਜਿਹੜੀਆਂ ਫੇਕ, ਉਹਨਾਂ ਨੂੰ ਦੇਖਦੇ ਹੋਏ ਅਸੀਂ ਫਿਰ DGP ਸਾਹਿਬ ਤੱਕ ਅਸੀਂ ਪਹੁੰਚ ਕੀਤੀ ਔਰ ਇਹਨਾਂ ਦੇ ਖਿਲਾਫ ਦਰਖਾਸਤਾਂ ਦਿੱਤੀਆਂ।
ਪਾਰਟਿਕੂਲਰ ਚਰਚ ਨੂੰ ਜਾਂ ਪਾਸਟਰ ਜੀ ਨੂੰ ਟਾਰਗੇਟ ਕਰਨ ਦਾ ਕੋਈ ਰੀਜ਼ਨ ਹਾਲੇ ਤੱਕ ਸਾਹਮਣੇ ਆਇਆ ਹੈ ਜਾਂ ਫਿਰ ਹੋਰ ਨੂੰ ਵੀ ਕਰ ਰਿਹਾ ਕਿ ਪਾਰਟਿਕੂਲਰ ਏਸੀ ਚਰਚ ਨੂੰ ਕਰ ਰਿਹਾ ਜੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ, ਦੇਖੋ ਤੁਸੀਂ ਇੱਕ ਬਹੁਤ ਸੱਚ ਬੋਲਣ ਵਾਲਾ ਜਿਹੜਾ ਮੀਡੀਆ ਹੁੰਦਾ ਹੈ, ਇਹ ਸੱਚ ਨੂੰ ਸਾਹਮਣੇ ਲਿਆਉਂਦਾ ਹੈ ਔਰ ਤੁਹਾਡੇ ਮੀਡੀਆ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਸਾਨੂੰ ਲੋੜ ਇਸ ਕਰਕੇ ਪੈ ਗਈ, ਸਾਡੇ ਸਪਿਰਚੁਅਲ ਫਾਦਰ ਅੱਜ ਤੱਕ ਜਿੰਨੀ ਵੀ ਉਹਨਾਂ ਦੀ ਸੇਵਾ ਹੋ ਚੁੱਕੀ ਹੈ, ਕਦੀ ਵੀ ਕਿਸੇ ਦੇ ਖਿਲਾਫ ਨਹੀਂ ਬੋਲੇ ਔਰ ਇਹ ਆਪਣੀ ਫੇਮ ਖੱਟਣ ਵਾਸਤੇ, ਕਿਉਂਕਿ ਉਹ ਇਸ ਵੇਲੇ ਪਰਮੇਸ਼ਵਰ ਦੀ ਕਿਰਪਾ ਨਾਲ ਵਰਲਡ ਦੇ ਵਿੱਚ ਸਭ ਤੋਂ ਵੱਡੀ ਸੇਵਕਾਈ ਦੇ ਵਿੱਚ ਚੱਲ ਰਹੇ ਨੇ ਔਰ ਉਹਨਾਂ ਨੂੰ ਆਪਣੇ ਨਾਲ ਫੋਟੋਆਂ ਜੋੜ ਕੇ ਔਰ ਉਹਨਾਂ ਦਾ ਦੱਸ ਕੇ, ਚਾਹੇ ਉਹਨਾਂ ਦੇ ਖਿਲਾਫ ਬੋਲ ਕੇ, ਬਾਅਦ ਵਿੱਚ ਆਪਣੀ ਐਡ ਲਾ ਕੇ ਉਹ ਆਪਣੀ ਫੇਮ ਖੱਟਣਾ ਚਾਹੁੰਦਾ ਹੈ, ਜਿਹਦੇ ਕਰਕੇ ਸਾਨੂੰ ਪਤਾ ਲੱਗਾ ਹੈ ਵੀ ਪ੍ਰੋਫਟ ਜੀ ਦੇ ਨਾਂ ਤੋਂ ਇਹ ਜਿਹੜਾ ਮਸ਼ਹੂਰ ਹੋਣਾ ਚਾਹੁੰਦਾ ਹੈ, ਇਹਦਾ ਰੋਟੀ ਪਾਣੀ ਚੱਲਦਾ ਰਹੇ।
ਕੋਈ ਫੁਟੇਜ ਦਿਖਾ ਸਕਦੇ ਹੋ ਜਿਹੜੀ ਉਹਨਾਂ ਵੱਲੋਂ ਜਾਰੀ ਕੀਤੀ ਗਈ ਹੈ, ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾਂਦੀ ਹੈ?
ਮੈਂ ਫੋਟੋ ਵੀ ਦਿਖਾਊਂਗਾ। ਇੱਕ ਅਸੀਂ ਜਿਹੜੀ FIR ਹੈ ਉਹ ਅਸੀਂ ਮਤਲਬ ਇਹ ਕਰਵਾਈ ਹੋਈ ਹੈ ਔਰ ਇਹ ਮੇਰੇ ਜਿਹੜੇ ਸਪਿਰਚੁਅਲ ਫਾਦਰ ਦੇ ਖਿਲਾਫ ਇਹਨਾਂ ਬੋਲਿਆ ਸੀਗਾ ਔਰ ਸਾਡੇ ਉਹ ਗੁਰੂ ਨੇ, ਧਾਰਮਿਕ ਗੁਰੂ ਨੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ ਔਰ ਜਿਹੜੇ ਵੀ ਜਿੰਨੀ ਵੀ ਸਾਡੀ ਲੱਖਾਂ ਤਾਦਾਦ 'ਚ ਸੰਗਤ ਹੈ ਥਾਂ ਥਾਂ ਤੇ, ਔਰ ਸਾਰਿਆਂ ਨੂੰ ਇਸ ਗੱਲ ਦੀ ਠੇਸ ਪਹੁੰਚੀ ਹੈ ਔਰ ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਵੀ ਇਹ ਝੂਠ ਨਹੀਂ, ਅਸੀਂ FIR ਦਰਜ ਕਰਾ ਚੁੱਕੇ ਹਾਂ ਔਰ ਜਲਦੀ ਇਹ ਸਲਾਖਾਂ ਪਿੱਛੇ ਹੋਏਗਾ।
ਕਿਹੜੇ ਕਿਹੜੇ ਸੈਕਸ਼ਨ ਤਹਿਤ ਆਪਣੇ ਜਿਹੜੇ ਆਪਣੇ ਪਰਚਾ ਦਰਜ ਹੋਇਆ ਹੈਗਾ ਆਪਣੇ?
ਇਹਨਾਂ ਦੇ ਨਵੇਂ ਜਿਹੜੇ ਕਾਨੂੰਨ ਆਏ ਨੇ 298, 351 2, 351 3 ਔਰ 66, ਇਹ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ, ਇਹ ਨਾਨ ਬੇਲੇਬਲ ਫੈਕਟਸ ਨੇ ਔਰ ਜਲਦੀ ਜਿਹੜਾ ਹੈ ਇਹਨਾਂ ਦੀ ਗ੍ਰਿਫਤਾਰੀ ਹੋਏਗੀ।
BNS। ਤੁਸੀਂ ਜਿਸ ਦਮੇ ਦੱਸਿਆ ਕਿ ਉਹ ਵੀ ਪਾਸਟਰ ਨੇ, ਬਟ ਜਿਵੇਂ ਤੁਸੀਂ ਪਹਿਲਾਂ ਵੀਡੀਓ ਵੀ ਦਿਖਾਈ ਜਾਂ ਗੱਲਾਂ ਵੀ ਕਹੀਆਂ ਹੈਗੇ ਜੋ ਆਪਣੇ ਅਪਸ਼ਬਦ ਬੋਲ ਰਹੇ ਨੇ, ਇਹੋ ਜਿਹੇ ਸ਼ਬਦ ਇੱਕ ਪਾਸਟਰ ਦੇ ਤੌਰ ਤੇ ਹੋਣਾ ਬੋਲਣਾ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਤੁਹਾਨੂੰ ਸਬੂਤ ਦੇ ਨਾਲ ਦੱਸਣਾ ਚਾਹੁੰਦਾ ਇਹ
ਕੱਟਣਾ ਪੈਣਾ ਯਾਰ।
ਪੌਜ਼ ਕਰੋ।
ਪੌਜ਼ ਕਰੋ।
ID ਨਾਲ ਕਰ।
बाइबल फैक्ट्स टीवी वाले की पूरी सच्चाई। इन्होंने मीडिया के एक बंदे को फोन लगाया और देखो कैसे प्रॉफिट जी को गालियां बकी।
सुन बे ओ गधे के बच्चे भी ने, ये बिशप विजय मानुएल बोल रहा मैं, बजंदर का बाप। बजंदर के सामने जूत मारूंगा तुझे, तेरे बाप बजंदर के भी जूत मारूं और तेरे भी। गधे का बच्चा, हिम्मत कैसे हुई तेरी?
पवित्र बाइबल में लिखा है, कि आप उसके फलों से
ਐਨੀ ਆ ਬਸ। ਹੋਰ ਬਹੁਤ ਸਾਰੀਆਂ ਇਹਨਾਂ ਦੀਆਂ ਵੀਡੀਓ ਆ। ਇਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਹਨ ਸੋਸ਼ਲ ਮੀਡੀਆ ਤੇ, ਤੁਸੀਂ ਦੇਖ ਸਕਦੇ ਆ। ਜਿਹੜਾ ਬਿਸ਼ਪ ਵਿਜੇ ਮੈਨੂਅਲ ਨਾਂ ਦਾ ਵਿਅਕਤੀ ਆ, ਉਹਨੇ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਪਾਈਆਂ ਆ ਸੋਸ਼ਲ ਮੀਡੀਆ ਤੇ। ਜਿਹੜਾ ਲੜਕਾ ਚੰਦਨ ਆ, ਇਹਦਾ ਜਿਹੜਾ ਸਪਿਰਚੁਅਲ ਸਨ ਆ, ਜਿਹੜਾ ਕਹਿੰਦਾ, ਇਹ ਕੀ ਕਰ ਰਹੇ ਆ, ਸੋਸ਼ਲ ਮੀਡੀਆ ਤੇ ਪ੍ਰੋਫਟ ਜੀ ਦੀ ਬਦਨਾਮੀ ਕਰਦੇ ਰਹਿੰਦੇ ਆ ਔਰ ਉਹਨਾਂ ਦੀਆਂ ਵੀਡੀਓ ਦੀ, ਪ੍ਰੋਫਟ ਜੀ ਦੀਆਂ ਵੀਡੀਓ ਆਪਣੇ ਥੰਬਨੇਲ ਲਗਾ ਕੇ, ਉਹਨਾਂ ਦੀ ਵੀਡੀਓ ਦੀ ਤੋੜ ਮਰੋੜ ਕਰਕੇ ਔਰ ਆਪਣੀ ਐਡ ਕਰਦੇ ਰਹਿੰਦੇ ਆ। ਤੁਸੀਂ ਇਹਨਾਂ ਦੀਆਂ ਜਿੰਨੀਆਂ ਵੀ ਵੀਡੀਓ ਦੇਖੋਗੇ, ਉਹਦੇ ਵਿੱਚ ਫਿਰ ਆਪਣੀ ਇਹ ਐਡਵਰਟਾਈਜ਼ਮੈਂਟ ਕਰਦੇ ਰਹਿੰਦੇ ਆ, ਉਹਦੇ ਵਿੱਚ ਆਪਣੇ ਹੀ ਵੀਡੀਓ ਪਾਉਂਦੇ ਰਹਿੰਦੇ ਵੀ ਸਾਡੀ ਇੱਥੇ ਮੀਟਿੰਗ ਆ, ਇੱਥੇ ਮੀਟਿੰਗ ਆ, ਕਿਉਂਕਿ ਇਹਨਾਂ ਦਾ ਸਿਰਫ ਇੱਕੋ ਇੱਕ ਪਲਾਨ ਆ ਵੀ ਪ੍ਰੋਫਟ ਜੀ ਦਾ ਸਹਾਰਾ ਲੈ ਕੇ ਉਹਨਾਂ ਦੀ, ਮਤਲਬ ਉਹਨਾਂ ਦੇ ਫੇਸ ਨੂੰ ਇਸਤੇਮਾਲ ਕਰ ਰਹੇ ਆ।
ਮਤਲਬ ਮੇਨ ਜਿਹੜਾ ਹੈਗਾ ਹੈ ਉਹ ਫੇਮ ਖੱਟਣ ਦੀ ਕੋਸ਼ਿਸ਼
ਫੇਮ ਖੱਟਣ ਦੀ ਸਾਰੀ ਕੋਸ਼ਿਸ਼ ਕਰ ਰਹੇ ਆ। ਅਸੀਂ ਵੈਸੇ ਪ੍ਰਸ਼ਾਸਨ ਤੋਂ ਇਹ ਵੀ ਮੰਗ ਕੀਤੀ ਆ ਵੀ ਇਹ ਜਿਹੜੀ ਸੀਡੀਆਰ ਰਿਪੋਰਟ ਵੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਸਾਨੂੰ ਦਿਖਾਈ ਜਾਵੇ, ਅਸੀਂ ਦੱਸਾਂਗੇ ਵੀ ਧਕੇਲੇ ਜਾਣਗੇ ਔਰ ਜਲਦੀ ਇਹ ਸਲਾਖਾਂ ਪਿੱਛੇ ਹੋਣਗੇ।
ਇਹ ਜਿਹੜੀ ਤੁਸੀਂ ਗੱਲ ਕੀਤੀ ਸੀਗੀ ਕਿ ਸਾਡੇ ਪ੍ਰੋਫਟ ਜੀ ਦੇ ਖਿਲਾਫ ਕੋਈ, ਦੇਖੋ, ਇੱਕ ਜਿਹੜੇ ਮੈਂ ਤੁਹਾਨੂੰ ਆਡੀਓ ਸੁਣਾਈ ਹੈ, ਇੱਕ ਪ੍ਰਭੂ ਦਾ ਦਾਸ, ਮੈਨੂੰ 10 ਸਾਲ ਹੋ ਗਏ ਪ੍ਰੋਫਟ ਜੀ ਦੇ ਨਾਲ ਸੇਵਾ ਕਰਦਾ, ਜਿਹਦੇ ਨਾਲ ਪਾਸਟਰ ਲਫ਼ਜ਼ ਲੱਗ ਜਾਂਦਾ ਹੈ, ਉਹ ਇੱਕ ਹਲੀਮ ਔਰ ਹੰਬਲ ਹੁੰਦਾ ਹੈ। ਜਿਸ ਤਰ੍ਹਾਂ ਦੀ ਇਹਦੀ ਸ਼ਬਦਾਵਲੀ ਤੁਹਾਨੂੰ ਮੈਂ ਇਹ ਵੀਡੀਓ 'ਚ ਦਿਖਾਈ ਹੈ, ਜਿਸ ਤਰ੍ਹਾਂ ਦੇ ਬਾਈਬਲ 'ਚ ਲਿਖਿਆ ਵੀ ਹੈ, ਰੁੱਖ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਹੈ, ਔਰ ਇਹ ਵਾਕਈ ਪਛਾਣਿਆ ਗਿਆ ਹੈ ਕਿ ਇੱਕ ਪ੍ਰਭੂ ਦਾ ਦਾਸ ਨਹੀਂ ਹੋ ਸਕਦਾ। ਮੈਂ ਉਹਦੀ ਕਲੀਸਿਆ ਨੂੰ ਔਰ ਉਹਦੇ ਨੇੜਤਾ ਵਾਲੇ ਬੰਦਿਆਂ ਨੂੰ ਦੱਸਣਾ ਚਾਹੁੰਦਾ ਹਾਂ ਵੀ ਇਹੋ ਜਿਹੇ ਬੰਦਿਆਂ ਤੋਂ ਬਚੋ, ਕਿਉਂਕਿ ਜਿਹੜਾ ਬੰਦਾ ਇੱਕ ਪ੍ਰਭੂ ਦੇ ਦਾਸ ਦੀ ਇੱਜ਼ਤ ਨਹੀਂ ਕਰ ਸਕਦਾ ਤੇ ਉਹ ਤੁਹਾਨੂੰ ਸਿੱਖਿਆ ਕੀ ਦੇਗਾ? ਔਰ ਇਹੋ ਜਿਹੇ ਫਰੇਬ ਔਰ ਢੋਂਗੀਆਂ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜੀ ਸਿੱਖਿਆ ਗਲਤ ਜਿਹੜੀ ਹੈ, ਇਹ ਨੀਤੀ ਹੈ, ਇਹ ਨਾ ਤੁਸੀਂ ਇਹਦੇ ਮਗਰ ਲੱਗਿਓ, ਕਿਉਂਕਿ ਇਹ ਸਾਬਤ ਹੋ ਗਿਆ ਹੈ ਵੀ ਇਹ ਜਿਹੜਾ ਹੈ ਪ੍ਰਭੂ ਦੇ ਦਾਸਾਂ ਦੀ ਇੱਜ਼ਤ ਨਹੀਂ ਕਰਦਾ। ਔਰ ਅਸੀਂ ਸਾਰੇ ਹੀ ਕਲੀਸਿਆ ਵਿੱਚ ਆਉਂਦੇ ਹਾਂ ਔਰ ਸ਼ਰਧਾਲੂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਫਾਲੋ ਕਰਦੇ ਹਾਂ, ਕਿਉਂਕਿ ਜਿਹੜਾ ਵੀ ਪ੍ਰਭੂ ਦੇ ਦਾਸ ਨੂੰ ਖਿਲਾਫ ਬੋਲਦਾ ਹੈ, ਉਹ ਸਿੱਧਾ ਪ੍ਰਭੂ ਪਰਮੇਸ਼ਵਰ ਦੇ ਖਿਲਾਫ ਬੋਲਦਾ ਹੈ। ਇਸ ਕਰਕੇ ਮੈਂ ਜਿਹੜਾ ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਇਸੇ ਕਰਕੇ ਕੀਤੀ ਹੈ ਵੀ ਜਿੱਥੇ ਵੀ ਤੁਹਾਡੇ ਕੋਈ ਸਾਡੀ ਆਵਾਜ਼ ਸੁਣਦੇ ਤੁਹਾਡੇ ਚੈਨਲ ਰਾਹੀਂ, ਉਹ ਇਸ ਗੱਲ ਨੂੰ ਸਮਝ ਲੈਣ, ਕਿਉਂਕਿ ਇਹੋ ਜਿਹੇ ਝੂਠੇ ਬੰਦਿਆਂ ਤੋਂ ਦੂਰ ਰਹਿਣਾ ਚਾਹੀਦਾ।